ਕਿਵੇਂ ਦਾ ਹੁੰਗਾਰਾ ਮਿਲਿਆ, ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ?
ਬਾਈ ਜੀ, ਅਹਿਮਦਪੁਰ ਆਏ ਆਂਗੇ, ਆਪਣਾ ਪਿੰਡ ਲੱਗਦਾ, ਆਪਣੇ ਲੋਕ ਲੱਗਦੇ ਨੇ, ਇੰਨਾ ਪਿਆਰ, ਇੰਨਾ ਮਾਣ, ਇੰਨਾ ਸਤਿਕਾਰ ਮਿਲ ਰਿਹਾ। ਪਰਮਾਤਮਾ ਕਰੇ ਮੇਰੇ ਚ ਇੰਨਾ ਕੁ ਬਲ ਤੇ ਤਾਕਤ ਦੇਵੇ ਕਿ ਇਹ ਲੋਕਾਂ ਦੀ ਮੈਂ ਇਮਾਨਦਾਰੀ ਨਾਲ, ਸੱਚੀ ਨੀਅਤ ਨਾਲ ਲੜਾਈ ਲੜ ਸਕਾਂ, ਕਿਉਂਕਿ ਸੱਖਣੇ ਨੇ ਕੰਮਾਂ ਤੋਂ, ਮੈਂ ਵੇਖ ਲਿਆ, ਬਹੁਤ ਵਾਂਝੇ ਨੇ ਕੰਮਾਂ ਤੋਂ, ਠੀਕ ਹੈ, ਘਰਾਂ 'ਚ ਜਾਂਦੇ ਆ, ਵੇਖਦੇ ਆ, ਪਰ ਉਮੀਦ ਹੈ ਇਹਨਾਂ ਨੂੰ ਵੀ ਸਾਡੇ ਲਈ ਕੋਈ ਕੁਝ ਕਰੂਗਾ। ਤੇ ਮੈਂ ਬਾਹਲਾ ਨਹੀਂ ਕਹਿੰਦਾ, ਕਿਉਂਕਿ ਲੀਡਰਾਂ ਵਾਲੇ ਗੱਪ ਬਾਈ ਜੀ ਮੇਰੇ ਤੋਂ ਵੱਜਦੇ ਨਹੀਂਗੇ। ਸੱਚ ਜਾਣਿਓ, ਪਰਮਾਤਮਾ ਨੇ ਮਿਹਰ ਕਰੀ ਨਾ, ਇਹ ਲੋਕਾਂ ਦੀ ਤਸੱਲੀ ਕਰਾਵਾਂਗੇ, ਮੰਨਣਗੇ ਕਿ ਕੋਈ ਲੀਡਰ ਅਸੀਂ ਚੁਣਿਆ, ਅਸੀਂ ਆਪਣਾ ਕੋਈ ਪੁੱਤ ਬਣਾਇਆ, ਬਸ ਇੰਨਾ ਹੀ ਕਹੂੰਗਾ।
ਵੱਡੀ ਗਿਣਤੀ ਦੇ ਵਿੱਚ ਇੱਕ ਰਿਪੀਟ ਪ੍ਰੋਗਰਾਮ ਹੋ ਰਹੇ ਨੇ, ਵਾਰੀ-ਵਾਰੀ ਥਾਂ-ਥਾਂ ਤੇ ਜਿਹੜਾ ਤੋਲਿਆ ਜਾ ਰਿਹਾ, ਇਸ ਹੰਗਾਰੇ
ਪਿਆਰ ਹੈ ਜੀ ਲੋਕਾਂ ਦਾ, ਦੋ ਦੋ ਤਿੰਨ ਤਿੰਨ ਵਾਰ, ਮਤਲਬ ਕਿ ਵਾਰੀ ਨਹੀਂ ਆ ਰਹੀ, ਮੈਂ 2-2 ਘੰਟੇ ਲੇਟ ਚੱਲ ਰਿਹਾ। ਹੁਣ ਵੀ ਅੱਗੇ ਤਿੰਨ ਪ੍ਰੋਗਰਾਮ ਨੇ, ਦੋ ਥਾਵੇਂ ਤੋਲਣਾ ਹੈਗਾ। ਇਸ ਕਿਰਪਾ ਮਾਲਕ ਦੀ, ਲੋਕਾਂ ਦਾ ਪਿਆਰ ਆ, ਮੇਰੇ ਕਰਮਾਂ ਦੀ ਕਮਾਈ ਆ। ਐਸੇ ਕਰਕੇ ਕਹਿਣਾ ਕਿ ਕਿਸੇ ਵੀ ਗੱਲੋਂ ਇਹ ਲੋਕਾਂ ਦੀ ਆਪਾਂ ਇੰਨਾ ਮਾਣ ਦਿੰਦਾ ਕੋਈ, ਇੰਨੀ ਉਮੀਦ ਹੁੰਦੀ ਆ ਕਿਸੇ ਨੂੰ, ਤੇ ਦਿਲ ਕਿਸੇ ਦਾ ਵੀ ਹੌਸਲਾ ਦਿਲ ਨਹੀਂ ਟੁੱਟਣਾ ਚਾਹੀਦਾ। ਮੇਰੀ ਪੂਰੀ ਕੋਸ਼ਿਸ਼ ਰਹੂਗੀ ਕਿ ਇਹ ਨਗਰ ਨੂੰ, ਇਹ ਲੋਕਾਂ ਨੂੰ ਕਿਵੇਂ ਨਾ ਕਿਵੇਂ ਹਰ ਉਹ ਸਹੂਲਤ ਮੁਹੱਈਆ ਕਰਵਾਵਾਂ ਜਿਹੜੇ ਇਹਨਾਂ ਦਾ ਹੱਕ ਬਣਦਾ।
ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਕੌਰ ਜੀ।
ਮਨਪ੍ਰੀਤ ਕੌਰ, ਵੋਟਾਂ ਮੰਗੀਆਂ ਜਾ ਰਹੀਆਂ ਨੇ, ਵੱਡਾ ਇੱਕ ਆਪਾਂ ਕਹਿੰਦੇ ਰੈਲੀ ਬਣੀ ਹੈ ਜੀ, ਕੀ ਗੱਲਬਾਤ ਹੈ ਇਹਦੇ ਬਾਰੇ ਦੱਸੋ।
ਹਾਂਜੀ, ਇਹ ਵੀਰ ਜਸਪਿੰਦਰ ਸਿੰਘ ਚਹਿਲ ਅਤੇ ਮੇਰੇ ਮਨਪ੍ਰੀਤ ਕੌਰ ਦੇ ਹੱਕ 'ਚ ਬਹੁਤ ਭਾਰੀ ਲੋਕਾਂ ਦਾ ਹੁੰਗਾਰਾ ਮਿਲ ਰਿਹਾ ਜੀ। ਦੋ ਪਿੰਡਾਂ ਦੇ ਵਿੱਚ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ।
ਕਿਹੜੇ ਕਿਹੜੇ ਪਿੰਡ ਤੋਂ?
ਆਪਣਾ ਅਹਿਮਦਪੁਰ ਤੇ ਕੁਲੈਹਰੀ ਤੋਂ ਮੈਂ ਬਲਾਕ ਸੰਮਤੀ ਦੀ ਚੋਣ ਲੜ ਰਹੀ ਹਾਂ ਜੀ। ਬਹੁਤ ਹੀ ਪਿਆਰ ਅਤੇ ਸਤਿਕਾਰ ਆਪਾਂ ਨੂੰ ਮਿਲ ਰਿਹਾ ਹੈ ਤੇ ਇਹ ਵੀਰ ਜਸਪਿੰਦਰ ਸਿੰਘ ਦਾ ਵੀ ਅਸੀਂ ਨਾਲ ਪ੍ਰਚਾਰ ਕਰ ਰਹੇ ਹਾਂ।
ਕੀ ਨਾਮ ਹੈ?
ਪਰਮਜੀਤ ਕੌਰ।
ਪਰਮਜੀਤ ਕੌਰ, ਜਿਹੜਾ ਡੋਰ ਟੂ ਡੋਰ ਤੁਸੀਂ ਕਰ ਰਹੇ ਸੀ, ਕਿਵੇਂ ਦਾ ਹੰਗਾਰਾ ਮਿਲ ਰਿਹਾ, ਕਿਹੜਾ ਪਿੰਡ ਹੈ?
ਪਿੰਡ ਸਾਡਾ ਕੁਲੈਹਰੀ ਹੈ ਜੀ। ਹੰਗਾਰਾ ਸਾਨੂੰ ਬਹੁਤ ਵਧੀਆ ਮਿਲਿਆ ਜੀ। ਸਾਨੂੰ ਕੁਲੈਹਰੀ ਪਿੰਡ ਤੋਂ ਵੀ ਵਧੀਆ ਹੰਗਾਰਾ ਮਿਲਿਆ ਜੀ ਤੇ ਅੱਜ ਅਸੀਂ ਅਹਿਮਦਪੁਰ ਵਿੱਚ ਆ ਰਹੇ ਹਾਂ ਜੀ, ਇੱਥੋਂ ਵੀ ਸਾਨੂੰ ਬਹੁਤ ਵਧੀਆ ਹੰਗਾਰਾ ਮਿਲਿਆ।
ਭੈਣਾਂ ਦਾ ਕਿਵੇਂ ਦਾ ਰਿਸਪੌਂਸ ਹੈਗਾ?
ਬਹੁਤ ਵਧੀਆ ਜੀ।
ਆ ਜਿਹੜੀ ਇੱਕ ਛੋਟੀ ਜਿਹੀ ਨੁੱਕਰ ਮੀਟਿੰਗ ਸੀ, ਰੈਲੀ ਦਾ ਰੂਪ ਧਾਰਨ ਕਰ ਗਈ, ਕੀ ਕਹੋਗੇ?
ਇਹਦੇ ਵਿੱਚ ਸਾਨੂੰ ਸਾਰੇ ਪਿੰਡ ਨੇ ਬਹੁਤ ਸਾਥ ਦਿੱਤਾ ਜੀ ਤੇ ਇਹਦੇ ਵਿੱਚ ਭਗਵੰਤ ਦੇ ਮਾਨ ਸਾਹਿਬ ਦੇ ਜੀ ਕੰਮ ਬੋਲਦੇ ਆ ਜੀ। ਕੰਮਾਂ ਨੂੰ ਦੇਖ ਕੇ ਹੀ ਸਾਨੂੰ ਬਹੁਤ ਵਧੀਆ ਹੰਗਾਰਾ ਮਿਲਦਾ ਜੀ। ਸਾਨੂੰ ਪੂਰੀ ਪੂਰੀ ਉਮੀਦ ਹੈ ਵੀ ਵੀਰ ਜਸਪਿੰਦਰ ਸਿੰਘ ਚਹਿਲ ਉਹ ਵੀ ਜਿੱਤ ਪਾਉਣਗੇ ਜੀ ਤੇ ਭੈਣ ਮਨਪ੍ਰੀਤ ਕੌਰ ਵੀ ਜਿੱਤ ਪਾਉਣਗੇ।